ਸਤਿ ਸ਼੍ਰੀ ਅਕਾਲ ਦੋਸਤੋ, ਮੈਨੂੰ ਲੱਗਦਾ ਸਾਰੇ ਠੀਕ ਹੋਣਗੇ। ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਚੁਪਹਿਰੇ ਦੇ ਸੰਗਤ ਲੰਗਰ ਦੀ ਸੇਵਾ ਕਰਦੀ ਹੋਈ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਪਿਆ ਹੈ। ਸੰਗਤ ਚਾਹ ਦੇ ਲੰਗਰ ਛਕਦੀ ਹੋਈ ਦੇਖੋ, ਗੁਰਬਾਣੀ ਦੇ ਜਾਪ ਕਰਦੀ ਹੋਈ ਸੰਗਤ। ਬਹੁਤ ਹੀ ਵਧੀਆ ਲੱਗਦਾ ਪਿਆ ਜੀ। ਦੇਖੋ, ਸੰਗਤ ਸੇਵਾ ਕਰਦੀ ਹੋਈ, ਗੁਰਬਾਣੀ ਦੇ ਜਾਪ ਕਰਦੀ ਹੋਈ, ਲੰਗਰ ਦੀ ਸੇਵਾ ਕਰਦੀ ਹੋਈ ਸੰਗਤ। ਲੰਗਰ ਪੱਕਦੇ ਪਏ ਨੇ, ਸੰਗਤ ਸੇਵਾ ਕਰਦੀ ਪਈ ਹੈ ਜੀ। ਬਹੁਤ ਹੀ ਵਧੀਆ ਲੱਗਦਾ ਪਿਆ। ਬਹੁਤ ਦੂਰੋਂ ਦੂਰੋਂ ਆਣ ਕੇ ਸੰਗਤ ਸੇਵਾ ਕਰਦੀ ਹੈ ਜੀ। ਅੱਜ ਦੇ ਦਿਨ ਐਤਵਾਰ ਨੂੰ ਬਹੁਤ ਹੀ ਰੌਣਕ ਹੁੰਦੀ ਹੈ ਬਾਬਾ ਜੀ ਦੇ ਘਰੇ। ਬਹੁਤ ਹੀ ਵਧੀਆ ਲੱਗਦਾ ਦੇਖ ਕੇ। ਤੁਸੀਂ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਪਏ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।